ਅਸੀਂ ਨਾ ਇੱਥੇ ਜਲੰਧਰ ਆਏ ਇੱਕ ਦਿਨ ਜੀ। ਕੋਈ ਪਲਾਟ ਵੇਚਣਾ ਸੀਗਾ ਤੇ ਉੱਥੇ ਲਿਆ ਸੀ ਤੇ ਉੱਥੇ ਲੈਣਾ ਸੀ ਲੁਧਿਆਣੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਨਾਲ ਸਿੰਘ ਗਏ ਤੇ ਉਹ ਆਂਦੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਘਰ ਬੈਠੋ ਤੇ ਅਸੀਂ ਇਸ ਸਿੰਘ ਨੂੰ ਜਿਹਨੂੰ ਕੋਈ ਵੇਚਣਾ ਸੀ, ਕੋਈ ਕੀ ਸੀ, ਉਹਨੂੰ ਦਿਖਾ ਕੇ ਆਏ ਗੁਰੂ ਗੋਬਿੰਦ ਸਿੰਘ ਨਗਰ।
ਜੀ। ਅੱਛਾ ਜੀ।
ਅਸੀਂ ਉੱਥੇ ਮਹਾਰਾਜ ਦੀ ਹਜ਼ੂਰੀ ਮੈਂ ਬਹਿ ਗਿਆ, ਮੈਂ ਕਿਹਾ ਮੈਂ ਅੰਦਰ ਬਹਿਣਾ, ਮੈਂ ਨੇਤਰ ਬੰਦ ਕਰਕੇ ਸਿਮਰਨ ਕਰਨ ਲੱਗ ਗਿਆ ਜਿਵੇਂ ਉੱਥੋਂ ਜਵੱਦੀ ਤੋਂ ਅਸੀਂ ਕਰਦੇ ਹੀ ਸਾਂ।
ਅੱਛਾ ਜੀ।
ਤੇ ਉੱਥੇ ਬੈਠੇ ਤੇ ਦੋਹੀਂ ਨੇਤਰ ਬੰਦ, ਤੇ ਉਹ ਇੰਨੀ ਕੁ ਅੰਦਰ ਠੰਡਕ, ਸ਼ਾਂਤੀ, ਆਨੰਦ ਹੀ ਆਨੰਦ, ਇੰਝ ਲੱਗੇ ਵੀ ਹੁਣ ਇਸ ਤਰ੍ਹਾਂ ਹੀ ਹੈ ਵੀ ਉਹ ਨਾ ਹੀ ਆਉਣ, ਛੇਤੀ ਆ ਗਏ ਤੇ ਇਹਨੂੰ ਛੱਡਾਂਗੇ ਕਿਵੇਂ।
ਵਾਹ। ਵਾਹ। ਵਾਹ ਵਾਹ।
ਹਾਂਜੀ, ਤੇ ਉਹ ਅਹਿਸਾਸ ਵੀ ਪਹਿਲੀ ਵਾਰ ਸੀ,
ਅੱਛਾ। ਅੱਛਾ ਜੀ, ਪਹਿਲਾ ਅਹਿਸਾਸ।
ਪਹਿਲਾ ਅਹਿਸਾਸ ਸੀ ਨਾ ਜੀ। ਤੇ ਉਹ ਬਹੁਤ ਹੀ ਅੰਦਰ ਨੂੰ ਠੰਡ ਪਾ ਰਿਹਾ ਸੀ, ਸੁੱਖ ਦੇ ਰਿਹਾ ਸੀਗਾ, ਕਿੰਨਾ ਚਿਰ ਉਹ ਆਨੰਦ ਬਣਿਆ ਰਿਹਾ ਜੀ, ਹੈ ਨਾ।
ਜੀ। ਵਾਹ।
ਤੇ ਫਿਰ ਉਹ ਮਹਾਰਾਜ ਤਰਸ ਕਰਕੇ ਕਦੀ ਬੈਰਾਗ, ਕਦੀ ਰਸ, ਕਦੀ ਪਿਆਰ ਦੇ ਰੂਪ 'ਚ, ਹੈ ਨਾ ਜੀ, ਉਹ ਦਿੰਦੇ ਰਹੇ।